ਸਤਿ ਸ੍ਰੀ ਅਕਾਲ। ਅੱਜ ਇੱਕ ਜੁਲਾਈ ਦੋ ਹਜ਼ਾਰ ਪੱਚੀ, ਮੰਗਲਵਾਰ। ਅੱਜ ਆਪਾਂ ਪੰਜਾਬ ਦੀਆਂ ਕੁਝ ਖਾਸ ਖਬਰਾਂ ਤੇ ਮਤਲਬ ਥੋੜਾ ਡੂੰਘਾਈ 'ਚ ਝਾਤ ਮਾਰਾਂਗੇ।
ਸਤਿ ਸ਼੍ਰੀ ਅਕਾਲ। ਹਾਂਜੀ, ਬਿਲਕੁਲ।
ਸਾਡੇ ਕੋਲ ਕਾਫੀ ਕੁਝ ਹੈਗਾ ਅੱਜ ਗੱਲ ਕਰਨ ਲਈ। ਸਿਆਸਤ, ਵਾਤਾਵਰਣ, ਕੁਝ ਕਾਨੂੰਨੀ ਮਾਮਲੇ, ਸਮਾਜਿਕ ਮੁੱਦੇ ਵੀ ਨੇ।
ਹਾਂ, ਅੱਜਕੱਲ ਪੰਜਾਬ 'ਚ ਨਾ ਕਾਫੀ ਹਲਚਲ ਹੈ। ਸਿਆਸਤ, ਵਾਤਾਵਰਣ, ਸਮਾਜ, ਸਭ ਕੁਝ ਜਿਵੇਂ ਇੱਕ ਦੂਜੇ ਨਾਲ ਜੁੜਿਆ ਜਿਹਾ ਲੱਗਦਾ।
ਬਿਲਕੁਲ। ਸ਼ੁਰੂ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਤੋਂ। ਪਾਰਟੀ 'ਚ ਹੁਣ ਦੋ ਧੜੇ ਹੋ ਗਏ ਨੇ ਤੇ ਦੋਵੇਂ ਹੀ ਵੱਖੋ ਵੱਖਰੇ ਤੌਰ ਤੇ ਰੁੱਖ ਲਗਾਉਣ ਦੀ ਮੁਹਿੰਮ ਚਲਾ ਰਹੇ ਨੇ।
ਅੱਛਾ।
ਹਾਂ, ਅਕਾਲ ਤਖਤ ਸਾਹਿਬ ਦੇ ਨਿਰਦੇਸ਼ ਨੇ ਕੁੱਲ ਇੱਕ ਲੱਖ ਪੱਚੀ ਹਜ਼ਾਰ ਬੂਟੇ ਲਾਉਣ ਦਾ ਟੀਚਾ ਆ। ਇਹਨੂੰ ਕਿਵੇਂ ਦੇਖਿਆ ਜਾਵੇ? ਵਾਤਾਵਰਣ ਲਈ ਫਿਕਰ ਹੈ ਜਾਂ ਕੋਈ ਸਿਆਸੀ ਸੰਕੇਤ?
ਦੇਖੋ, ਇਹ ਨਾ ਸ਼ਾਇਦ ਦੋਵਾਂ ਹੀ ਗੱਲਾਂ ਨੇ। ਵਾਤਾਵਰਣ ਦਾ ਮੁੱਦਾ ਪੰਜਾਬ 'ਚ ਅਹਿਮ ਤਾਂ ਹੈਗਾ ਹੀ, ਖਾਸ ਕਰਕੇ ਜਿਵੇਂ ਖੇਤੀ ਦਾ ਸੰਕਟ ਹੈ।
ਹੂੰ
ਤਾਂ ਅਜਿਹੀ ਮੁਹਿੰਮ ਨਾਲ ਮਤਲਬ ਸਿਆਸੀ ਤੌਰ ਤੇ ਵੀ ਕੁਝ ਹਾਸਲ ਹੋ ਸਕਦਾ, ਖਾਸ ਕਰਕੇ ਜਦੋਂ ਵੰਡ ਤੋਂ ਬਾਅਦ ਦੋਵੇਂ ਧੜੇ ਆਪਣੀ ਪਛਾਣ ਬਣਾ ਰਹੇ ਨੇ।
ਹਾਂ, ਇਹ ਵੀ ਹੈ। ਇੱਕ ਤਰ੍ਹਾਂ ਦਾ ਪੋਜ਼ਿਟਿਵ ਜਿਹਾ ਕੰਮ ਕਰਕੇ ਲੋਕਾਂ ਨਾਲ ਜੁੜਨ ਦਾ ਤਰੀਕਾ।
ਬਿਲਕੁਲ। ਪਰ ਇਹਦੇ ਨਾਲ ਹੀ ਉਹ ਬਿਕਰਮ ਸਿੰਘ ਮਜੀਠੀਆ ਦੇ ਦਫ਼ਤਰ ਨੂੰ ਪੁਲਿਸ ਨੇ ਸੀਲ ਕਰਤਾ, ਇਹ ਖਬਰ ਵੀ ਆ।
ਅੱਛਾ।
ਹਾਂ, ਮਤਲਬ ਸਿਆਸੀ ਤਣਾਅ ਹਲੇ ਵੀ ਹੈਗਾ ਪੂਰਾ।
ਠੀਕ ਹੈ। ਅੱਛਾ, ਸਿਆਸਤ ਤੋਂ ਅੱਗੇ ਵਧੀਏ ਤਾਂ ਨਸ਼ਿਆਂ ਦਾ ਮੁੱਦਾ, ਇਹ ਤਾਂ ਹਮੇਸ਼ਾ ਹੀ ਗਰਮ ਰਹਿੰਦਾ। ਪੰਜਾਬ ਦੇ ਇੱਕ ਮੰਤਰੀ ਨੇ, ਤਰੁਣਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਪਿਛਲੀ ਸਾਡ ਬੀਜੇਪੀ ਸਰਕਾਰ ਵੇਲੇ ਨਸ਼ਾ ਹਰ ਘਰ ਤੱਕ ਪਹੁੰਚ ਗਿਆ ਸੀ।
ਹਾਂ, ਇਹ ਬਿਆਨਬਾਜ਼ੀ ਤਾਂ ਚੱਲਦੀ ਰਹਿੰਦੀ ਹੈ, ਪਰ ਇਹ ਮੁੱਦੇ ਦੀ ਗੰਭੀਰਤਾ ਨੂੰ ਤਾਂ ਦੱਸਦੀ ਹੈ।
ਬਿਲਕੁਲ।
ਤੇ ਇਸੇ ਦੌਰਾਨ ਨਾ ਇੱਕ ਵੱਡੀ ਕਾਰਵਾਈ ਵੀ ਹੋਈ ਹੈ।
ਅੱਛਾ, ਕੀ ਹੋਇਆ?
ਪੰਜਾਬ ਪੁਲਿਸ, ਬੀਐਸਐਫ ਤੇ ਰਾਜਸਥਾਨ ਪੁਲਿਸ ਨੇ ਮਿਲ ਕੇ ਸੱਠ ਕਿਲੋ ਤੋਂ ਵੱਧ ਹੈਰੋਇਨ ਫੜੀ ਹੈ।
ਸੱਠ ਕਿਲੋ? ਬਹੁਤ ਜ਼ਿਆਦਾ ਹੈ ਤਾਂ।
ਹਾਂਜੀ, ਬਹੁਤ ਵੱਡੀ ਖੇਪ, ਤੇ ਨੌਂ ਬੰਦੇ ਵੀ ਫੜੇ ਨੇ। ਸਭ ਤੋਂ ਵੱਡੀ ਗੱਲ, ਇਹਦਾ ਕਨੈਕਸ਼ਨ ਪਾਕਿਸਤਾਨ ਕੈਨੇਡਾ ਕਾਰਟੈਲ ਨਾਲ ਜੁੜ ਰਿਹਾ।
ਓ, ਇਹ ਤਾਂ ਫਿਰ ਸਿਰਫ ਨਸ਼ਾ ਤਸਕਰੀ ਨਹੀਂ ਰਹੀ।
ਬਿਲਕੁਲ, ਇਹ ਤਾਂ ਫਿਰ ਸੰਗਠਿਤ ਅਪਰਾਧ ਹੋ ਗਿਆ। ਸ਼ਾਇਦ ਨਾਰਕੋ ਟੈਰਰਿਜ਼ਮ ਵਾਲਾ ਐਂਗਲ ਵੀ ਹੋ ਸਕਦਾ, ਮਤਲਬ ਜਿੱਥੇ ਨਸ਼ੇ ਦਾ ਪੈਸਾ ਹੋਰ ਪਾਸੇ ਵਰਤਿਆ ਜਾਂਦਾ ਹੋਵੇ।
ਹੂੰ, ਗੰਭੀਰ ਗੱਲ ਹੈ। ਤੇ ਸਰਹੱਦ ਦੀ ਗੱਲ ਕਰਦੇ ਹਾਂ ਤਾਂ ਇੱਕ ਹੋਰ ਖਬਰ ਵੀ ਸੀ। ਇੱਕ ਤੇਈ ਸਾਲਾ ਕਿਸਾਨ ਅੰਮ੍ਰਿਤਪਾਲ ਸਿੰਘ,
ਹਾਂ ਹਾਂ, ਸੁਣਿਆ ਮੈਂ।
ਉਹ ਨੌਂ ਦਿਨਾਂ ਤੋਂ ਲਾਪਤਾ ਸੀ ਤੇ ਹੁਣ ਪਤਾ ਲੱਗਿਆ ਕਿ ਉਹ ਗਲਤੀ ਨਾਲ ਸਰਹੱਦ ਪਾਰ ਕਰ ਗਿਆ ਸੀ ਫਿਰੋਜ਼ਪੁਰ ਕੋਲ ਤੇ ਪਾਕਿਸਤਾਨ ਦੀ ਹਿਰਾਸਤ 'ਚ ਹੈ।
ਦੇਖੋ, ਇਹ ਘਟਨਾਵਾਂ ਯਾਦ ਕਰਾਉਂਦੀਆਂ ਨੇ ਕਿ ਸਰਹੱਦੀ ਇਲਾਕਿਆਂ 'ਚ ਰਹਿਣਾ ਕਿੰਨਾ ਔਖਾ ਹੋ ਸਕਦਾ। ਮਤਲਬ ਇੱਕ ਨਿੱਕੀ ਜਿਹੀ ਗਲਤੀ ਵੀ
ਹਾਂ, ਵੱਡੀ ਮੁਸੀਬਤ ਬਣ ਜਾਂਦੀ ਹੈ।
ਬਿਲਕੁਲ, ਇਹ ਸਿਰਫ ਇੱਕ ਬੰਦੇ ਦੀ ਗੱਲ ਨਹੀਂ, ਇਹ ਉੱਥੋਂ ਦੇ ਵਸਨੀਕਾਂ ਦੀਆਂ ਰੋਜ਼ ਦੀਆਂ ਮੁਸ਼ਕਿਲਾਂ ਨੇ।
ਸਹੀ ਗੱਲ ਹੈ। ਅੱਛਾ, ਹੁਣ ਜੇ ਮੌਸਮ ਦੀ ਗੱਲ ਕਰੀਏ, ਮੌਨਸੂਨ ਤਾਂ ਪੂਰੇ ਜ਼ੋਰਾਂ ਤੇ ਹੈ।
ਹਾਂਜੀ।
ਮੌਸਮ ਵਿਭਾਗ ਨੇ ਅੱਜ ਇੱਕ ਜੁਲਾਈ ਲਈ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਔਰੇਂਜ ਤੇ ਯੈਲੋ ਅਲਰਟ ਜਾਰੀ ਕੀਤੇ ਨੇ।
ਭਾਰੀ ਮੀਂਹ, ਤੂਫਾਨ, ਬਿਜਲੀ।
ਹਾਂ, ਇਸ ਦਾ ਅਸਰ ਤਾਂ ਪੈਣਾ ਹੀ ਹੈ, ਖੇਤੀ ਤੇ ਵੀ, ਆਮ ਲੋਕਾਂ ਤੇ ਵੀ। ਪਰ ਦੂਜੇ ਪਾਸੇ ਕੁਝ ਪ੍ਰਸ਼ਾਸਨਿਕ ਕੰਮ ਵੀ ਚੱਲ ਰਹੇ ਨੇ।
ਜਿਵੇਂ ਕਿ?
ਸਰਕਾਰ ਸੋਚ ਰਹੀ ਹੈ ਕਿ ਵਿਕਾਸ ਪ੍ਰੋਜੈਕਟਾਂ ਲਈ ਅੱਠ ਹਜ਼ਾਰ ਪੰਜ ਸੌ ਕਰੋੜ ਦਾ ਕਰਜ਼ਾ ਲਿਆ ਜਾਵੇ।
ਹੋ ਹੋ ਵੱਡੀ ਰਕਮ ਆ।
ਹਾਂ, ਤੇ ਲੁਧਿਆਣੇ 'ਚ ਸਰਪੰਚਾਂ ਤੇ ਕੌਂਸਲਰਾਂ ਨੂੰ ਈ ਸੇਵਾਵਾਂ ਵਗੈਰਾ ਦੀ ਆਨਲਾਈਨ ਪੜਤਾਲ ਲਈ ਟ੍ਰੇਨਿੰਗ ਦੇ ਰਹੇ ਨੇ।
ਅੱਛਾ, ਇਹ ਤਾਂ ਚੰਗੀ ਗੱਲ ਆ, ਮਤਲਬ ਡਿਜੀਟਲ ਕਰਨ ਵੱਲ ਕਦਮ।
ਹਾਂਜੀ, ਸ਼ਾਸਨ ਸੁਧਾਰ ਦੀ ਕੋਸ਼ਿਸ਼। ਭਾਵੇਂ ਮੌਸਮ ਦੀਆਂ ਚੁਣੌਤੀਆਂ ਨੇ, ਪਰ ਕੰਮ ਵੀ ਚੱਲ ਰਹੇ ਨੇ।
ਠੀਕ ਹੈ। ਅਖੀਰ 'ਚ ਕੁਝ ਸਮਾਜਿਕ ਤੇ ਸੱਭਿਆਚਾਰਕ ਗੱਲਾਂ ਵੀ ਨੇ। ਲੁਧਿਆਣੇ 'ਚ ਵਾਲੀਬਾਲ ਕੋਚ ਤੇ ਖਿਡਾਰੀ ਕਹਿ ਰਹੇ ਨੇ ਕਿ ਇੰਡੋਰ ਕੋਰਟਾਂ ਚਾਹੀਦੀਆਂ ਨੇ।
ਹਾਂ, ਤਾਂ ਕਿ ਮੌਸਮ ਖਰਾਬ ਹੋਵੇ ਤਾਂ ਵੀ ਪ੍ਰੈਕਟਿਸ ਨਾ ਰੋਕੇ। ਬੁਨਿਆਦੀ ਢਾਂਚੇ ਦੀ ਲੋੜ ਤਾਂ ਹੈਗੀ ਹੈ ਖੇਡਾਂ 'ਚ।
ਬਿਲਕੁਲ। ਤੇ ਦੂਜੇ ਪਾਸੇ ਉਹ ਦਿਲਜੀਤ ਦੋਸਾਂਝ ਵਾਲੀ ਫਿਲਮ ਜਸਵੰਤ ਸਿੰਘ ਖਾਲੜਾ ਜੀ ਤੇ।
ਹਾਂ ਹਾਂ, ਉਹਨੂੰ ਤਾਂ ਬਣਿਆ ਸਾਲ ਤੋਂ ਉੱਪਰ ਹੋ ਗਿਆ ਹੈ।
ਹਾਂ, ਪਰ C B F C, ਮਤਲਬ ਸੈਂਸਰ ਬੋਰਡ ਨੇ ਹਾਲੇ ਤੱਕ ਸਰਟੀਫਿਕੇਟ ਨਹੀਂ ਦਿੱਤਾ।
ਹੂੰ, ਇਹ ਵੀ ਇੱਕ ਮੁੱਦਾ ਹੈ। ਸਿਰਫ ਸੈਂਸਰਸ਼ਿਪ ਦਾ ਨਹੀਂ, ਸਗੋਂ ਇਹ ਵੀ ਕਿ ਸੰਵੇਦਨਸ਼ੀਲ ਇਤਿਹਾਸਿਕ ਵਿਸ਼ਿਆਂ ਨੂੰ ਕਿਵੇਂ ਦਿਖਾਇਆ ਜਾ ਸਕਦਾ।
ਸਹੀ ਗੱਲ ਹੈ। ਪਰ ਇੱਕ ਚੰਗੀ ਖਬਰ ਵੀ ਹੈ। ਲੁਧਿਆਣੇ 'ਚ ਪੰਜਾਹ ਤੋਂ ਵੱਧ ਗਰੁੱਪਾਂ ਨੇ ਮਿਲ ਕੇ ਸਾਂਝ ਪੰਜਾਬ ਬਣਾਇਆ ਹੈ।
ਅੱਛਾ, ਇਹ ਕੀ ਹੈ?
ਇਹ ਇੱਕ ਮੰਚ ਆ ਜਿਹੜਾ ਪ੍ਰਦੂਸ਼ਣ, ਪਰਾਲੀ ਸਾੜਨ, ਪਾਣੀ ਦੇ ਸੰਕਟ, ਇਹਨਾਂ ਮੁੱਦਿਆਂ ਤੇ ਮਿਲ ਕੇ ਕੰਮ ਕਰੇਗਾ।
ਵਾਹ, ਇਹ ਤਾਂ ਬਹੁਤ ਵਧੀਆ ਪਹਿਲ ਆ। ਮਤਲਬ ਲੋਕ ਆਪ ਅੱਗੇ ਆ ਰਹੇ ਨੇ।
ਹਾਂਜੀ, ਭਾਈਚਾਰਕ ਪੱਧਰ ਤੇ ਇੱਕ ਸਾਂਝੀ ਕੋਸ਼ਿਸ਼।
ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ 'ਚ।
ਤਾਂ ਕੁੱਲ ਮਿਲਾ ਕੇ ਪੰਜਾਬ 'ਚ ਇਸ ਵੇਲੇ ਬੜਾ ਕੁਝ ਚੱਲ ਰਿਹਾ ਹੈ। ਸਿਆਸੀ ਖਿੱਚੋਤਾਣ ਵੀ ਆ, ਵਾਤਾਵਰਣ ਦੇ ਕੰਮ ਵੀ ਹੋ ਰਹੇ, ਨਸ਼ਿਆਂ ਖਿਲਾਫ ਲੜਾਈ ਵੀ ਤੇਜ਼ ਆ, ਮੌਸਮ ਦੀਆਂ ਚੁਣੌਤੀਆਂ ਵੱਖਰੀਆਂ।
ਨਾਲੇ ਬੁਨਿਆਦੀ ਢਾਂਚੇ ਦੀਆਂ ਲੋੜਾਂ ਤੇ ਸੱਭਿਆਚਾਰਕ ਮੁੱਦੇ ਵੀ ਨੇ।
ਬਿਲਕੁਲ।
ਇੱਥੇ ਨਾ ਸੋਚਣ ਵਾਲੀ ਗੱਲ ਇਹ ਬਣਦੀ ਆ ਕਿ ਇਹ ਸਾਰੀਆਂ ਚੀਜ਼ਾਂ, ਸਰਕਾਰੀ ਕੰਮ, ਕਾਨੂੰਨੀ ਕਾਰਵਾਈਆਂ, ਸਿਆਸਤ, ਲੋਕਾਂ ਦੀਆਂ ਕੋਸ਼ਿਸ਼ਾਂ, ਇਹ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਆਮ ਬੰਦੇ ਦੀ ਜ਼ਿੰਦਗੀ 'ਚ ਕਿਵੇਂ ਅਸਰ ਪਾਉਣਗੀਆਂ?
ਹੂੰ, ਸਹੀ ਸਵਾਲ ਹੈ।
ਖਾਸ ਕਰਕੇ ਜਦੋਂ ਸੂਬਾ ਕੋਸ਼ਿਸ਼ ਕਰ ਰਿਹਾ ਕਿ ਆਰਥਿਕ ਵਿਕਾਸ ਵੀ ਹੋਵੇ, ਵਾਤਾਵਰਣ ਵੀ ਬਚੇ ਤੇ ਸਮਾਜਿਕ ਨਿਆਂ ਵੀ ਮਿਲੇ, ਇਹਨਾਂ 'ਚ ਸੰਤੁਲਨ ਬਣਾਉਣਾ ਬਹੁਤ ਵੱਡੀ ਚੁਣੌਤੀ ਆ।
ਬਿਲਕੁਲ, ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।